ਜਿਵੇਂ ਐਂਡਰਾਇਡ ਫੋਨ ਦੇ ਵਿੱਚ ਸਾਰਾ ਕੁਝ ਚਲਾਉਣ ਵਾਸਤੇ ਪਲੇ ਸਟੋਰ ਲੱਗਿਆ ਹੋਇਆ, ਇਸੇ ਤਰ੍ਹਾਂ ਸੇਮ ਇੱਕ ਫੀਚਰ ਰੱਬ ਦਾ ਬੰਦੇ 'ਚ ਵੀ ਰੱਖਿਆ ਹੋਇਆ, ਉਂਗਲੀ। ਇਹਨੂੰ ਇੱਕ ਵਾਰ ਜਿਹਦੇ ਮਰਜ਼ੀ ਜੱਚ ਕੇ ਜੇ ਲਾਓ, ਉਦੋਂ ਬਾਅਦ 'ਚ ਜਿਹੜੀ ਮਰਜ਼ੀ ਐਪਲੀਕੇਸ਼ਨ ਇੰਸਟਾਲ ਕਰਕੇ ਚਲਾਓ। ਹੈਲੋ। ਆ ਪਿੱਛੇ ਜੇ ਕੋਈ ਬੁੱਧੀਜੀਵੀ ਮੇਰੇ ਲਾ ਗਿਆ, ਜਾਂਦਾ ਹੋਇਆ ਓਸ਼ੋ ਦੀ ਕਿਤਾਬ ਫੜਾ ਗਿਆ। ਮੈਨੂੰ ਕਹਿੰਦਾ, ਸ਼ੇਰਾ, ਆਹ ਪੜ੍ਹ ਕੇ ਦੇਖ, ਤੇਰੀ ਕੌੜੀ ਕਸੈਲੀ ਜੀ ਜ਼ਿੰਦਗੀ ਦੇਖੀ ਕਿਵੇਂ ਬਣਦੀ ਐ ਮਿੱਠੇ ਮਖਾਣੇ। ਮੈਂ ਉਹਦੇ ਕਹੇ ਕਹਾਏ ਦੋ ਕੁ ਦਿਨ ਧਿਆਨ ਜਾ ਲਾ ਕੇ ਪੜ੍ਹੀ, ਤੀਜੇ ਦਿਨ ਗੁੱਜਰਾਂ ਦੇ ਬੱਗ ਵਾਂਗੂ ਸਾਰਾ ਟੱਬਰ ਪਾ ਲਿਆ ਬਾਣੇ। ਜਿਵੇਂ ਐਛਰ ਦੇ ਪੰਜ ਦਾ ਠੋਲੂ ਧਰ ਕੇ ਉੱਤੇ ਮਜਬੀ ਬੈਠਾ ਹੁੰਦਾ, ਮੈਂ ਤਾਂ ਐ ਸਵੀਟ ਫੜ ਗਿਆ। ਅੱਕਿਆ ਹੋਇਆ ਸਾਰਾ ਟੱਬਰ ਦੋਏ ਹੱਥ ਬੰਨ੍ਹ ਕੇ ਖੜ ਗਿਆ। ਕਹਿੰਦੇ, ਬਾਪ ਕਿਹੜੀ ਦੁਨੀਆ 'ਚ ਖੋ ਗਿਆ? ਚੰਗੇ ਭਲੇ ਮੌਸਾਂ ਮਸਾਣੀਆਂ ਮਾਈਆਂ ਰਾਣੀਆਂ ਦੇ ਬਹਾਨੇ ਖੀਰਾਂ ਕੜਾਹ ਗੁਲਗੁਲੇ ਖਾ ਲੈਂਦੇ ਤੇ ਸਾਰੇ ਕਾਸੇ ਨੂੰ ਜਿੰਦਾ ਲਵਾਤਾ, ਪਤੰਦਰਾ ਸਾਤੋਂ ਕੀ ਕਸੂਰ ਹੋ ਗਿਆ? ਕਹਿੰਦੇ, ਕਿਉਂ ਵਿਚਰੇ ਹੋਏ ਬਲਦ ਵਾਂਗੂ ਸਿੰਗੀ ਮਿੱਟੀ ਚੱਕੀ ਆਉਣਾ? ਇੱਕ ਵਾਰੇ ਦੱਸ ਦੇ ਬਾਪ ਕੀ ਚਾਹੁੰਨਾ? ਮਹਾਂ ਬਈ ਵਹਿਮਾਂ ਭਰਮਾਂ ਨੂੰ ਬੰਦ ਕਰੋ, ਪ੍ਰੇਮ ਪਿਆਰ ਨਾਲ ਰਹਿਣਾ ਸ਼ੁਰੂ ਕਰੋ, ਆ ਗਰੁੱਪ ਬਾਜ਼ੀਆਂ ਜੀਆਂ ਘਰ ਚੋਂ ਪਰਾਂ ਭਗਾਓ, ਏਕੇ ਨਾਲ ਮਿਲ ਵਰਤ ਕੇ ਜ਼ਿੰਦਗੀ ਲੰਘਾਓ। ਇੰਨੀ ਗੱਲ ਸੁਣ ਕੇ ਮੇਰੀ ਦਾਦੀ ਦਾ ਦਸਵਾਂ ਦਵਾਰ ਖੁੱਲ ਗਿਆ। ਮੇਰੇ ਚਾਚੇ ਨੂੰ ਬੁਲਾ ਕੇ ਕਹਿੰਦੀ, ਬੇ ਭਾਈ ਮੁੰਡੇ ਦਾ ਤਾਂ ਕਿਸੇ ਟੂਣੇ ਟਾਣੇ ਉੱਤੋਂ ਦੀ ਲੰਘ ਕੇ ਦਿਮਾਗ ਹੱਲ ਗਿਆ। ਕਹਿੰਦੀ, ਐਂ ਕਰ ਭਾਈ, ਇਹਨੂੰ ਤੜਕੀ ਗੁਰਦੁਆਰਾ ਸਾਹਿਬ ਲੈ ਕੇ ਜਾਇਆ ਕਰ, ਪ੍ਰੇਮ ਪਿਆਰ ਤੇ ਏਕਾ ਤਾਂ ਉੱਥੇ ਹੀ ਦੇਖਣ ਨੂੰ ਮਿਲੂਗਾ, ਹੋਰ ਤਾਂ ਕਿਤੇ ਰਿਹਾ ਨਹੀਂ। ਦਸ ਦਿਨ ਚੰਗੀਆਂ ਗੱਲਾਂ ਸੁਣ ਕੇ ਮਾੜੀਆਂ ਆਪੇ ਭੁਲਾ ਜੂਗਾ, ਹੌਲੀ ਹੌਲੀ ਠੀਕ ਆ ਜੂਗਾ। ਲਓ ਜੀ, ਦੂਜੇ ਦਿਨ ਮੇਰਾ ਚਾਚਾ ਆਪ ਨਹਾ ਲਿਆ, ਨਾਲੇ ਮੈਂ ਨਵਾ ਲਿਆ, ਪਰਨਾ ਬੰਨਿਆ, ਗੁਰਦੁਆਰਾ ਸਾਹਿਬ ਨੂੰ ਚਾਲਾ ਪਾ ਲਿਆ। ਬਾਬੇ ਨੇ ਪਾਠ ਸੁਣਾਇਆ, ਸੁਣ ਕੇ ਆਨੰਦ ਆਇਆ। ਉਦੋਂ ਬਾਅਦ ਮੈਂ ਲੰਗਰ ਛਕਾਇਆ, ਉੱਥੇ ਵੀ ਬੜਾ ਆਨੰਦ ਆਇਆ। ਲੰਗਰ ਲੰਗਰ ਛਕ ਕੇ ਸੰਗਤਾਂ ਆਪੋ ਆਪਣੇ ਮੋਟਰਸਾਈਕਲਾਂ ਤੇ ਚੜ੍ਹ ਗਈਆਂ। ਮੈਨੂੰ ਤੇ ਮੇਰੇ ਚਾਚੇ ਨੂੰ ਭਾਂਡੇ ਜੇ ਮਾਂਜਦਿਆਂ ਨੂੰ ਪਤਾ ਲੱਗਿਆ, ਕਹਿੰਦੇ ਗੁਰਦੁਆਰਾ ਸਾਹਿਬ ਦੇ ਠੇਕੇ ਵਾਲੀ ਜ਼ਮੀਨ ਦੇ ਪੈਸਿਆਂ ਪਿੱਛੇ ਰੌਲਾ ਪੈ ਕੇ ਗੁਰਦੁਆਰੇ ਦੀਆਂ ਕਮੇਟੀਆਂ ਦੋ ਬਣ ਗਈਆਂ। ਮੈਂ ਰੌਲਾ ਜਿਹਾ ਪੈਂਦਾ ਦੇਖ ਕੇ ਮੇਰੇ ਚਾਚੇ ਨੂੰ ਆਖਿਆ, ਮਹਾਂ ਚੱਲ ਓਏ ਚਾਚੇ ਦੇਖ ਕੇ ਆਈਏ, ਆਹ ਕੀ ਪੈ ਰਿਹਾ ਇੱਧਰ ਖਪਚੂ ਜਾ। ਕਹਿੰਦਾ, ਧਰ ਦੇ ਬਾਲਟੀਆਂ ਪੁੱਤਾ, ਪਤਾ ਘਰ ਨੂੰ ਐ ਚੱਲਦੇ ਆ, ਇੱਧਰ ਦੇਖ ਕੇ ਤਾਂ ਤੇਰਾ ਜਿਹੜਾ ਰਹਿੰਦਾ ਥੋੜਾ ਘਣਾ ਦਿਮਾਗ ਇਹ ਵੀ ਹੱਲ ਜੂਗਾ। ਚਲੋ ਜੀ, ਅਸੀਂ ਡਿੱਗਦੇ ਪੈਂਦੇ ਜੇ ਘਰ ਨੂੰ ਆ ਗਏ। ਦੂਜੇ ਦਿਨ ਮੇਰੀ ਦਾਦੀ ਮੇਰੇ ਚਾਚੇ ਨੂੰ ਕਹਿੰਦੀ, ਐਂ ਕਰ ਬਾਈ, ਪਰਲੇ ਪਾਸੇ ਬੁੜੀ ਮਰ ਗਈ, ਇਹਨੂੰ ਉੱਥੇ ਕਬਰਾਂ 'ਚ ਲੈ ਜਾ। ਮੈਂ ਸੁਣਿਆ ਵੀ ਉੱਥੇ ਦਾਹ ਸੰਸਕਾਰ ਵੇਲੇ ਲੋਕਾਂ 'ਚ ਪਿਆਰ ਤੇ ਏਕਤਾ ਦੇਖਣ ਨੂੰ ਮਿਲ ਜਾਂਦੀ ਹੈ। ਇਹਨੂੰ ਪ੍ਰੇਮ ਪਿਆਰ ਤੇ ਏਕਤਾ ਉੱਥੇ ਦਿਖਾ ਲਿਆ, ਚੱਲ ਕੁਛ ਨਾ ਕੁਛ ਦੇਖ ਕੇ ਇਹਦਾ ਦਿਮਾਗ ਖਬਰ ਸੈੱਟ ਆ ਜੇ। ਚਲੋ ਜੀ, ਮੇਰੇ ਚਾਚੇ ਨੇ ਮੈਂ ਮੋਟਰਸਾਈਕਲ ਤੇ ਬਿਠਾਇਆ, ਉੱਥੇ ਲੈ ਗਿਆ। ਉੱਥੇ ਹਰਖ ਗੁੱਸਾ ਗਿੱਲਾ ਜਾਂ ਮੰਨਣ ਵਾਲੇ ਨੌਜਵਾਨ ਤਾਂ ਪਰਾਂ ਨੂੰ ਹੱਥ ਬੰਨੀ ਖੜੇ। ਚਿਖਾ ਕੋਲੇ ਬੁੜੀ ਤੇ ਲੱਕੜਾਂ ਚਿਣਨ ਵਾਸਤੇ ਸਿਆਣੇ ਸਿਆਣੇ ਬੰਦਿਆਂ ਦਾ ਰੌਲਾ ਪੈ ਗਿਆ।
ਕੋਈ ਕਹਿੰਦਾ ਮੂੰਹ ਕਣੀ ਪਾ, ਕੋਈ ਕਹਿੰਦਾ ਲੱਤਾਂ ਕਣੀ ਉਡਾ। ਜਿਹੜੀ ਥੋੜੀ ਘਾਣੀ ਏਕਤਾ ਤੇ ਮਿਲਵਰਤਨ ਦੀ ਸਾਖ ਜੀ ਬਚੀ ਤੀ, ਉਹਦੀ ਤੁਕੀ ਇੱਕ ਬਾਬਾ ਕੱਢ ਗਿਆ। ਪਤਾ ਲੱਗਿਆ ਕਹਿੰਦਾ ਮੇਰੀ ਨਹੀਂ ਮੰਨਦੇ, ਸਿਵਿਆਂ ਦਾ ਪ੍ਰਧਾਨ ਰੁੱਸ ਕੇ ਭੱਜ ਗਿਆ। ਮੇਰੇ ਚਾਚੇ ਨੇ ਮੇਰੀ ਉੱਥੋਂ ਵੀ ਬਾਂਹ ਫੜੀ, ਕਹਿੰਦਾ ਆ ਜਾ ਪੁੱਤਰਾ, ਪਤਾ ਘਰੀਂ ਟਾਈਮ ਟਪਾ ਲਾਂਗੇ, ਇੱਥੇ ਤਾਂ ਜੇ ਤੇਰਾ ਨਹੀਂ ਵੀ ਹੱਲਿਆ ਹੋਇਆ ਤਾਂ ਵੀ ਹਲਿਆ ਦਾਂਗੇ। ਤੀਜੇ ਦਿਨ ਮੇਰੀ ਮਾਂ ਕਹਿੰਦੀ, ਭਾਈ ਚੱਲ ਆ ਪ੍ਰੇਮ ਪਿਆਰ ਤੇ ਏਕਤਾ ਵਾਲੀ ਗੱਲ ਨੂੰ ਤਾਂ ਛੱਡ, ਇਹ ਤਾਂ ਨਹੀਂ ਸਾਤੋਂ ਲੋਟ ਆਈ, ਹੋਰ ਦੱਸ ਹੁਣ ਕੀ ਚਾਹੁੰਦਾ? ਮਹਾਂ ਦੇਖ ਬਈ ਮਾਤਾ, ਮਾਇਆ ਦਾ ਲਾਲਚ ਘਟਾਓ, ਕੁਦਰਤ ਨਾਲ ਪ੍ਰੇਮ ਕਰੋ, ਕਿਰਤ ਵਧਾਓ। ਹਾਂ ਗੱਲ ਸੁਣ ਕੇ ਦਾਦੀ ਨੇ ਫੇਰ ਕੰਨ ਤੇ ਜੀਓ ਦਾ ਕੀਪੈਡ ਵਾਲਾ ਫੋਨ ਲਾ ਲਿਆ। ਮੇਰੇ ਚਾਚਾ ਫੇਰ ਬੁਲਾ ਲਿਆ। ਕਹਿੰਦੀ ਐਂ ਕਰ ਭਾਈ, ਆਪਣੇ ਨਾਲ ਲੱਗਦੇ ਪਿੰਡ 'ਚ ਬਾਬੇ ਦੇ ਦਮਾਨ ਲੱਗਣਗੇ, ਉੱਥੇ ਬਾਬਾ ਨਾਲੇ ਤੈਨੂੰ ਮਾਇਆ ਤੋਂ ਦੂਰ ਰਹਿਣ ਦੀਆਂ ਗੱਲਾਂ ਸੁਣਾਊਗਾ, ਨਾਲੇ ਮੈਂ ਸੁਣਿਆ ਜਾਂਦਾ ਹੋਇਆ ਤਿੰਨ ਚਾਰ ਬੂਟੇ ਲਾਊਗਾ, ਨਾਲੇ ਇਹਦੇ ਸਾਹਮਣੇ ਸਾਖੀ ਸੁਣਾ ਕੇ ਲੋਕਾਂ ਨੂੰ ਕਿਰਤ ਕਰਨ ਦੇ ਰਾਹ ਪਾਊਗਾ, ਇਹਦੇ ਦਿਮਾਗ ਦਾ ਹੱਲਿਆ ਹੋਇਆ ਪੈਂਟ ਉੱਥੇ ਸੂਤ ਆਊਗਾ। ਬਾਬਾ ਆਇਆ, ਦਮਾਨ ਲਾਇਆ, ਮਾਇਆ ਨੂੰ ਨਾਗਣੀ ਦੱਸ ਕੇ ਲੋਕਾਂ ਨੂੰ ਕਿਰਤ ਕਰਨ ਦਾ ਹੋਕਾ ਮਾਰਿਆ, ਸਾਲ 'ਚ ਵੱਧ ਤੋਂ ਵੱਧ ਰੁੱਖ ਲਾਣ ਦਾ ਵੀ ਕਿੱਸਾ ਵਿਚਾਰਿਆ। ਲਾਸਟ 'ਚ ਸਾਡੇ ਸਾਹਮਣੇ ਕਮੇਟੀ ਤੋਂ ਤਿੰਨ ਲੱਖ ਦੀ ਭੇਟਾ ਲੈ ਕੇ ਚੇਲਿਆਂ ਨੇ ਕਾਲਾ ਜਿਹਾ ਬੈਗ ਬਾਬੇ ਦੀ ਫੋਰਚੂਨਰ 'ਚ ਮਾਰਿਆ। ਮੈਂ ਮੇਰੇ ਚਾਚੇ ਦੀ ਬਾਂਹ ਫੜ ਕੇ ਬਾਬੇ ਦੀ ਗੱਡੀ ਕਣੀ ਖਿੱਚ ਕੇ ਲੈ ਗਿਆ। ਮਹਾ ਚਾਚਾ, ਇਹਦਾ ਕੰਮੇ ਨਦੀਦਾ ਤੁਰਿਆ ਪਿਆ, ਲੋਕਾਂ ਨੂੰ ਕਿਰਤ ਕਰਨੀ ਸਿਖਿਆ ਕੇ ਮਾਇਆ ਤੋਂ ਦੂਰ ਕਰਦਾ ਫਿਰਦਾ, ਆਪ ਬਾਬਾ ਮਾਇਆ ਨਾਲ ਫੈਵੀਕੋਲ ਵਾਂਗੂ ਜੁੜਿਆ ਪਿਆ। ਚਾਚਾ ਕਹਿੰਦਾ ਭੱਜ ਲੈ ਸਾਲਿਆ, ਕਿਹੜਾ ਤੂੰ ਸੂਤ ਆਵੇਂਗਾ, ਤੇਰਾ ਤਾਂ ਪਤਾ ਨਹੀਂ ਹੱਲਿਆ, ਪਤਾ ਨਹੀਂ ਹਜੇ ਹੱਲੂਗਾ, ਮੇਰਾ ਜ਼ਰੂਰ ਹਲਿਆਵੇਂਗਾ। ਚਲੋ ਬੇਬੇ ਥੋੜਾ ਜਿਹਾ ਘਬਰਾ ਗਈ। ਬਾਪੂ ਕਹਿੰਦਾ ਕੰਜਰ ਦੀ ਇਹ ਕਾਹਨੂੰ ਪਾਈ ਜਾਨੀ ਆ ਰੌਲਾ, ਤੂੰ ਐਂ ਕਰੀਂ ਆਧਾਰ ਕਾਰਡ ਵਾਲੀ ਬੱਸ ਤੇ ਕੱਲ ਨੂੰ ਮੱਸਿਆ ਤੇ ਨਹਾ ਕੇ ਆਈ, ਤੇਰੇ ਆਉਂਦੇ ਨੂੰ ਇਹਦਾ ਮਦਾਨਣ ਦਾ ਮੈਂ ਪਾਉਣਾ ਥੌਲਾ। ਬਾਪੂ ਨੇ ਇੱਕ ਪੁਰਾਣੇ ਜੇ ਖੁੰਡੇ ਨੂੰ ਆਪਦੇ ਨੂੰ ਤੇਲ ਲਾ ਲਿਆ, ਇੱਕ ਤੂੰਤ ਦਾ ਅਣਕੜ ਜਲ ਛਕਾ ਕੇ ਮੇਰਾ ਮਾਮਾ ਬੁਲਾ ਲਿਆ। ਘਰ 'ਚ ਤੂੰ ਤੂੰ ਮੈਂ ਮੈਂ ਕਰਕੇ ਰੌਲਾ ਪਾਉਣ ਦਾ ਖਹਿੜਾ ਛੱਡਤਾ, ਇੱਥੇ ਖੇਤ ਲਿਆ ਕੇ ਮੇਰਾ ਖੁੰਡਿਆਂ ਨਾਲ ਓਸ਼ੋ ਕੱਢਤਾ। ਉਦੋਂ ਬਾਅਦ ਫੜਾ ਕੇ ਮੈਨੂੰ ਟੁੱਟੀ ਜੀ ਦਾਤੀ, ਕਹਿੰਦੇ ਐਂ ਕਰ ਬਈ ਚੁੱਪ ਕਰਕੇ ਜੀਰੀ ਚੋਂ ਕੱਖ ਕੱਢ ਲੈ, ਜੇ ਦੁਬਾਰੇ ਘਰੇ ਜਾ ਕੇ ਬੁੜੀਆਂ 'ਚ ਲੱਖਣ ਜਾਂ ਝਾੜਿਆ ਸਾਲੇ ਨੂੰ ਬੰਦਾ ਬਣਾ ਦਾਂਗੇ। ਬਾਕੀ ਆ ਜਿਹੜਾ ਕਿਤਾਬ ਜੀ ਤੈਨੂੰ ਦੇ ਕੇ ਗਿਆ ਤੀ ਉਹਨੂੰ ਵੀ ਬੁਲਾ ਲੈ, ਅਸੀਂ ਤਾਂ ਲੱਗਦੇ ਹੱਥ ਜੋਗਾ ਘੰਟਾ ਕੁ ਹੋਰ ਚਲਾ ਦਾਂਗੇ। ਮੇਰੇ ਤਾਂ ਫੇਰ ਜਾ ਕੇ ਸਿਆਣਿਆਂ ਦੀ ਕਹਾਵਤ ਜੀ ਯਾਦ ਆਈ ਵੀ ਸਿਆਣੇ ਕਿਤੇ ਐਵੇਂ ਥੋੜੀ ਕਹਿੰਦੇ ਤੇ ਵੀ ਡਾਂਗ ਮੂਹਰੇ ਗਿੱਲੀ ਵੀ ਜਲਦੀ ਐ, ਸੁੱਕੀ ਵੀ ਜਲਦੀ ਐ। ਵੈਸੇ ਹੁਣ ਜਿਵੇਂ ਦਾਤੀਆਂ ਵਾਲੇ ਪੱਖੇ ਨੂੰ ਗਰੀਸ ਆ ਕੇ ਖੜਕਾ ਜਾ ਕਰਨੋਂ ਹਟ ਜਾਂਦਾ, ਮੇਰੀ ਵੀ ਜ਼ਿੰਦਗੀ ਐਵੇਂ ਸ਼ਾਂਤ ਜੀ ਚੱਲਦੀ ਐ।